ਅਮਰੀਕ ਸਿੰਘ ਜੀ।
ਅਮਰੀਕ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ, ਰੋਡ ਜਾਮ ਕੀਤਾ ਹੋਇਆ ਆ?
ਇਹਦੇ ਤੇ ਜੀ ਰੇਲਿੰਗ ਲੱਗਣੀ ਚਾਹੀਦੀ ਆ, ਕਿਉਂਕਿ ਇਹਦੇ ਜਿਹੜੇ ਟ੍ਰੈਫਿਕ ਬਹੁਤ ਹੁੰਦਾ ਸਵੇਰ ਨੂੰ, ਜਿਹੜੇ ਟਿੱਪਰ ਵਗੈਰਾ ਆ, ਰੇਤੇ ਵਗੈਰਾ ਵਾਲੇ, ਉਹ ਬਹੁਤ ਤੇਜ਼ ਆਉਂਦੇ ਆ।
ਜੀ
Then ਉਹ ਬ੍ਰੇਕ ਬਰੂਕ ਲਾਉਂਦੇ, ਥੋੜ੍ਹਾ ਜਿਹਾ ਅਨਬੈਲੈਂਸਿੰਗ ਹੋ ਜਾਂਦੀ ਆ ਵਹੀਕਲ, ਤੋਂ ਨਹਿਰ ਦੇ ਵਿੱਚ ਡਿੱਗ ਪੈਂਦੇ ਆ।
ਜੀ ਜੀ।
ਤਾਂ ਇਹਦੀ ਸੇਫਟੀ ਜ਼ਰੂਰ ਹੋਣੀ ਚਾਹੀਦੀ ਆ ਜੀ।
ਤੇ ਜਿੱਦਾਂ ਇਹਨਾਂ ਨੇ ਪਿੰਡ ਵਾਸੀਆਂ ਨੇ, ਅਲੱਗ-ਅਲੱਗ ਪੰਚਾਇਤਾਂ ਨੇ ਅੱਜ ਰੋਡ ਜਾਮ ਕੀਤਾ ਆ, ਤੁਸੀਂ ਇਹਦਾ ਸਮਰਥਨ ਕਰਦੇ ਹੋ?
ਹਾਂਜੀ, ਬਿਲਕੁਲ ਸਰ, ਕਰਦੇ ਹਾਂ।
ਕੋਈ ਤੁਹਾਨੂੰ ਕੋਈ ਜ- ਕਿਤੇ ਕੰਮ ਤੇ ਜਾਣਾ ਜਾਂ ਨੌਕਰੀ ਤੇ ਜਾਣਾ, ਕਿਤੇ ਕੋਈ ਦਿੱਕਤ ਤਾਂ ਨਹੀਂ ਕੋਈ?
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਸਰ, ਬਟ ਸੇਫਟੀ ਜ਼ਰੂਰੀ ਆ ਜੀ।
ਜੀ
ਸੇਫਟੀ ਇੱਕ ਦਿਨ ਆਪਾਂ ਰੋਕ ਲਾਂਗੇ ਜੀ ਕੰਮ ਆਪਣਾ ਤੇ, ਬਟ ਸੇਫਟੀ ਜ਼ਰੂਰੀ ਆ ਜੀ।
ਜੀ
Thank.
ਇਹਦੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਆਏ ਦਿਨ ਤਕਰੀਬਨ ਨਹਿਰ ਦੇ ਵਿੱਚ ਤਿੰਨ ਚਾਰ ਵਾਰ ਗੱਡੀਆਂ ਡਿੱਗ ਚੁੱਕੀਆਂ ਆ।
ਜੀ।
ਕਿਉਂ ਇਹਦੇ ਵਿੱਚ ਅਸੀਂ ਸਾਰੇ ਆਸੇ-ਪਾਸੇ ਨਗਰ ਦੀਆਂ ਪੰਚਾਇਤਾਂ ਪਾਂਸਟਾ, ਮਾਈਓ ਪੱਟੀ, ਨੂੜ, ਨਸੀਰਾਬਾਦ ਦੀ ਸਾਰੀਆਂ ਪੰਚਾਇਤਾਂ ਇਕੱਠੀਆਂ ਹੋ ਕੇ ਇੱਕ ਜੁੱਟ ਦਾ ਨਾਅਰਾ ਲਾ ਰਹੇ ਆ ਵੀ ਇਹ ਜੋ ਰੇ- ਰੇਲਿੰਗ ਦਾ ਕੰਮ ਹੈ ਨਹੀਂ ਅਧੂਰਾ ਛੱਡਿਆ ਆ, ਰੇਲਿੰਗ ਬਣਨੀ ਚਾਹੀਦੀ ਆ।
ਜੀ ਜੀ। ਜੀ ਹਾਂ
ਇਸ ਕਰਕੇ ਜਿਹੜੇ ਭਾਰੀ ਗੱਡੀਆਂ, ਹੈਵੀ ਗੱਡੀਆਂ ਲੱਗਦੀਆਂ ਟਿੱਪਰ, ਉਹ ਸਾਈਡ ਨਹੀਂ ਦੇ ਰਹੇ, ਤੇ ਜੋ ਹਲਕੀ ਵਾਹਨ ਆ ਜਾਂ ਕੁਝ ਵੀ ਆ, ਉਹਨੂੰ ਸਾਈਡ ਦੇਣੀ ਪੈਂਦੀ ਆ।
ਜੀ ਜੀ।
ਅਚਾਨਕ ਪਿੱਛੇ ਤੇ ਕੱਚੀ ਜਗ੍ਹਾ ਆ, ਉੱਥੇ ਫਿਸਲ ਕੇ ਗੱਡੀ ਨਹਿਰ 'ਚ ਡਿੱਗ ਪੈਂਦੀ ਆ।
ਜੀ
ਇਹ ਇਹ ਤਕਰੀਬਨ ਤਿੰਨ ਚਾਰ ਚਾਂਸ ਹੋ ਚੁੱਕੇ ਆ।
ਜੀ।
ਇਸ ਕਰਕੇ ਸਰਕਾਰ ਨੂੰ ਅਸੀਂ ਇਹ ਬੇਨਤੀ ਕਰ- ਕਰਦੇ ਹਾਂ ਕਿ ਇੱਥੇ ਰੇਲਿੰਗ ਬਣਾਈ ਜਾਵੇ ਤਾਂ ਕਿ ਲੋਕਾਂ ਦਾ ਬਚਾਅ ਹੋ ਸਕੇ।
ਰੋਡ ਜਾਮ ਕੀਤੇ ਨੂੰ ਕਿੰਨਾ ਚਿਰ ਹੋ ਗਿਆ ਜੀ?
ਰੋਡ ਜਾਮ ਕੀਤੇ ਨੂੰ ਤਕਰੀਬਨ ਅੱਧਾ ਘੰਟਾ ਹੋਇਆ ਜੀ, ਜ਼ਿਆਦਾ ਨਹੀਂ।
ਜੀ
ਕੋਈ ਅਸੀਂ ਕੋਈ ਪਰੇਸ਼ਾਨੀ ਕਿਸੇ ਨੂੰ ਕਰਦੇ, ਕੋਈ ਪੇਸ਼ੈਂਟ ਆ ਉਹਨੂੰ ਬਕਾਇਦਾ ਲੰਘਾਈ ਦਾ, ਕਿ ਦੂਸਰੇ ਬੰਦੇ ਨੂੰ ਨਹੀਂ ਨਿਕਲਦੇ, ਸਾਡਾ ਸਾਥ ਦੇਣੋ ਵੀ ਪੇਸ਼ੈਂਟ ਨੂੰ ਲੰਘਣ ਦੀ ਇਜਾਜ਼ਤ ਹੈ ਜੀ।
ਜੀ ਜੀ। ਤੇ ਤੇ ਸਰਕਾਰ ਕੋ ਕੀ ਮੰਗ ਕਰਦੇ ਹੋ ਜੀ, ਪ੍ਰਸ਼ਾਸਨ ਤੋਂ?
ਸਰਕਾਰ ਕੋ ਇਹ ਮੰਗ ਕਰਦੇ ਹਾਂ ਕਿ ਆਏ ਦਿਨ ਜਿਹੜੇ ਨੁਕਸਾਨ ਹੁੰਦਾ, ਗੱਡੀਆਂ ਵਿੱਚ ਡਿੱਗਦੀਆਂ ਆ, ਮੌਤਾਂ ਹੁੰਦੀਆਂ ਆ, ਇੱਥੇ ਰੇਲਿੰਗ ਬਣਾਈ ਜਾਵੇ, ਨਹੀਂ ਤਾਂ ਜਿਹੜੇ ਬੜੇ ਹੈਵੀ ਟਿੱਪਰ ਆ ਉਹ ਬੰਦ ਕੀਤੇ ਜਾਣ, ਸਾਈਡ ਦੇਣ ਤੇ ਔਖਾ ਆ।
ਜੀ।
ਸਤਿ ਸ਼੍ਰੀ ਅਕਾਲ, ਮੈਂ ਕੁਲਵੰਤ ਕੌਰ, ਸਰਪੰਚ ਆਫ ਪਾਂਸਟਾ, ਤੇ ਮੇਰੇ ਨਾਲ ਪੰਚਾਇਤ ਮਾਈਓ ਪੱਟੀ ਦੇ ਸਰਪੰਚ ਸਾਹਿਬ, ਮੁਖਣੀਆਣੇ ਦੇ, ਨਰੂੜ ਦੇ, ਨਸੀਰਾਬਾਦ ਦੇ, ਬਘਾਣੇ ਦੇ, ਇਹ ਸਾਰੇ ਆਲੇ ਦੁਆਲੇ ਦੇ ਪਿੰਡਾਂ ਦੀਆਂ ਸਾਰੀਆਂ ਪੰਚਾਇਤਾਂ ਇੱਥੇ ਬਿਸਤ ਦੁਆਬ ਨਹਿਰ ਦੇ ਕੰਢੇ ਰੇਲਿੰਗ ਨਾ ਹੋਣ ਦੇ ਸੰਬੰਧ ਵਿੱਚ ਬੈਠੇ ਆ।
ਜੀ। ਜੀ।
ਇਹ ਜਿਹੜੀ ਧਰਨਾ ਆ, ਇਹ ਅਸੀਂ ਇਸ ਕਰਕੇ ਦਿੱਤਾ ਆ ਕਿ ਦਿਨੋਂ ਦਿਨ ਜਿਹੜੀ ਇਹ ਨਹਿਰ ਆ, ਇਹ ਖੂਨੀ ਨਹਿਰ ਬਣਦੀ ਜਾ ਰਹੀ ਆ, ਆਏ ਦਿਨ ਹਾਦਸਿਆਂ ਦਾ ਕਾਰਨ ਬਣਦੀ ਆ।
ਜੀ।
ਇਹਦੇ ਆਲੇ ਦੁਆਲੇ ਮਿੱਟੀ ਜਿਹੜੀ ਆ ਉਹ ਨਿੱਘਰਦੀ ਜਾ ਰਹੀ ਆ।
ਜੀ।
ਹੈਵੀ ਵਹੀਕਲ ਇੱਥੇ ਬੰਦ ਨਹੀਂ ਕੀਤੇ ਜਾ ਰਹੇ, ਉਹ ਸਾਈਡ ਨਹੀਂ ਦੇ ਰਹੇ, ਔਰ ਛੋਟੇ ਵਹੀਕਲਾਂ ਨੂੰ ਲੰਘਣ ਲਈ ਜਗ੍ਹਾ ਨਾ ਮਿਲਣ ਕਰਕੇ ਉਹ ਜਿਹੜੇ ਉਹ ਨਹਿਰ ਦੇ ਵਿੱਚ ਡਿੱਗ ਜਾਂਦੇ ਆ।
ਜੀ।
ਪਿੱਛੇ ਜੇ ਇੱਕ ਔਰਤ ਸਕੂਟੀ ਸਵਾਰ ਸੀਗੀ, ਉਹ ਇੱਥੇ ਡਿੱਗੀ। ਉਸ ਤੋਂ ਬਾਅਦ ਇੱਕ ਥਾਰ ਗੱਡੀ ਡਿੱਗੀ ਆ, ਹੁਣ ਇੱਕ ਸਿਲੰਡਰਾਂ ਦਾ ਭਰਿਆ ਹੋਇਆ ਟਰੱਕ ਡਿੱਗਿਆ ਆ।
ਜੀ। ਜੀ।
ਇਹ ਅਸੀਂ ਮਾਨਯੋਗ ਐਮਪੀ ਸਾਹਿਬ ਨੂੰ ਇਹ ਮੰਗ ਪੱਤਰ ਵੀ ਦਿੰਨੇ ਆ ਕਿ ਉਹ ਜਿਹੜੇ ਇਸ ਨਹਿਰ ਦੇ ਲਈ ਜੋ ਵੀ ਮੁੱਦਾ ਭਖਿਆ ਆ, ਉਹਨੂੰ ਸ਼ਾਂਤ ਕੀਤਾ ਜਾਵੇ ਤੇ ਰੇਲਿੰਗ ਦਾ ਕੰਮ ਇੱਥੇ ਸ਼ੁਰੂ ਕਰਵਾਇਆ ਜਾਵੇ।
ਜੀ। ਜੀ। ਜੀ।
ਅਸੀਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ ਕਿ ਵਿਧਾਨ ਸਭਾ ਦੇ ਵਿੱਚ ਇਹ ਜ਼ਿਕਰ ਡਾਕਟਰ ਇਸ਼ਾਂਕ ਐਮਐਲਏ ਸਾਹਿਬ ਚੱਬੇਵਾਲ ਵੱਲੋਂ ਹੋ ਚੁੱਕਾ ਆ, ਪਰ ਉਹਦੇ ਉੱਤੇ ਪੈਰਵਾਈ ਜਿਹੜੀ ਉਹ ਨਹੀਂ ਹੋਈ।
ਜੀ। ਜੀ।
ਅਸੀਂ ਬਾਰ-ਬਾਰ ਆਲੇ ਦੁਆਲੇ ਦੇ ਸਾਰੇ ਪਿੰਡਾਂ ਵੱਲੋਂ ਇਹ ਬਾਰ-ਬਾਰ ਇਹ ਬੇਨਤੀ ਕਰਦੇ ਹਾਂ ਕਿ ਇੱਥੇ ਰੇਲਿੰਗ ਦਾ ਕੰਮ ਜਲਦੀ ਤੋਂ ਜਲਦੀ ਸ਼ੁਰੂ ਕਰਵਾਇਆ ਜਾਵੇ।
ਅੱਜ ਜਿਹੜੇ ਮੰਗ ਪੱਤਰ ਲਿਖਿਆ ਗਿਆ ਹੈ, ਇਹ ਕਿਸ ਨੂੰ ਦਵੋਗੇ ਅੱਜ ਜੀ?
ਅੱਜ ਜੀ ਐਸਐਚਓ ਸਾਹਿਬ ਰਾਵਲਪਿੰਡੀ ਤੋਂ ਆ ਰਹੇ ਆ, ਚੌਂਕੀ ਇੰਚਾਰਜ ਕਮਲਜੀਤ ਸਿੰਘ ਜੀ, ਉਹ ਜਿਹੜੇ ਕਿ ਪਾਂਸਟਾ ਤੋਂ ਉਹ ਵੀ ਆਏ ਆ।
ਜੀ। ਜੀ।
ਅਸੀਂ ਇਹਨਾਂ ਨੂੰ ਇਹ ਮੰਗ ਪੱਤਰ ਦੇਵਾਂਗੇ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੀ ਨਹਿਰ ਬਿਸਤ ਨਹਿਰ ਆ, ਇਹਦੇ ਆਲੇ ਦੁਆਲੇ ਜਿਹੜੀ ਹੈ ਰੇਲਿੰਗ ਦਾ ਕੰਮ ਜਲਦੀ ਤੋਂ ਜਲਦੀ ਸ਼ੁਰੂ ਕੀਤਾ ਜਾਵੇ, ਕਿਉਂਕਿ ਆਏ ਦਿਨ।
ਤੇ ਕੋਈ ਤੁਸੀਂ ਟਾਈਮ ਵੀ ਦਵੋਗੇ ਤੇ ਉਨੇ ਟਾਈਮ ਦੇ ਵਿੱਚ ਇਹ ਲੱਗਣੇ ਚਾਹੀਦੀ ਹੈ ਜੀ, ਉਸ ਤੋਂ ਬਾਅਦ ਨਹੀਂ ਲੱਗਦੀ ਤਾਂ ਕੀ ਤੁਹਾਡਾ ਅਗਲਾ ਰਣਨੀਤੀ ਹੋਊਗੀ?
ਰਣਨੀਤੀ ਤਾਂ ਸਰ ਅਸੀਂ ਕਹਿੰਦੇ, ਅਸੀਂ ਤਾਂ ਇੱਕ ਬੇਨਤੀ ਕਰ ਸਕਦੇ ਹਾਂ।
ਜੀ।
ਅਸੀਂ ਕਹਿੰਦੇ ਹਾਂ ਵੀ ਇਹਦਾ ਟਾਈਮ ਲਿਮਿਟ ਨਹੀਂ ਹੋਣਾ ਚਾਹੀਦਾ। ਇਹ ਜੇ ਕੱਲ ਕੱਲ ਕਰੇ ਸੋ ਅੱਜ ਕਰ, ਅੱਜ ਕਰੇ ਸੋ ਅਬ, ਠੀਕ ਹੈ।
ਜੀ।
ਇਹ ਜਲਦੀ ਤੋਂ ਜਲਦੀ, ਮੇਰੇ ਵੱਲੋਂ ਤਾਂ ਇਹ ਦੋ ਘੰਟੇ ਤੋਂ ਬਾਅਦ ਹੀ ਕੰਮ ਸ਼ੁਰੂ ਹੋ ਜਾਣਾ ਚਾਹੀਦਾ ਆ।
ਦੇਖੋ ਜੀ, ਪਿੰਡ ਦੇ ਇਲਾਕੇ ਇਲਾਕੇ ਦੇ ਸਰਪੰਚਾਂ ਨੇ, ਮੋਹਤਬਰ ਪੰਚਾਂ ਨੇ ਇਹ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਜੋ ਨਹਿਰ ਦੇ ਨਾਲ ਰੋਡ ਆ, ਇਹਦੇ ਨਾਲ ਪੱਟੀ ਲੱਗਣੀ ਚਾਹੀਦੀ ਆ, ਕਿਉਂਕਿ ਇਹਦੇ ਨਾਲ ਕਾਫੀ ਦੁਰਘਟਨਾ ਹੋਣ ਦਾ ਖਤਰਾ, ਉਹ ਕੁਝ ਹੋਈਆਂ ਵੀ ਆ, ਪਰ ਜਾਨੀ ਬਚਾਓ ਹੋ ਗਿਆ ਪਰਮਾਤਮਾ ਦੀ ਕਿਰਪਾ ਨਾਲ।
ਜੀ। ਜੀ।
ਜੋ ਮੈਂ ਮੰਗ ਪੱਤਰ ਰੱਖਿਆ, ਇਹ ਮੈਂ ਪੀਡਬਲਯੂਡੀ ਮਹਿਕਮੇ ਨੂੰ ਤੇ ਮੁੱਖ ਮੰਤਰੀ ਪੰਜਾਬ ਉਹਨਾਂ ਨੂੰ ਹੋਰ ਡੀਸੀ ਭੇਜ ਦੇਵਾਂਗਾ ਜੀ। ਇਹਨਾਂ ਦੀ ਆਵਾਜ਼ ਜੋ ਕਿ ਮੰਗ ਕਰ ਰਹੇ ਨੇ, ਇਹਨਾਂ ਦੀ ਆਵਾਜ਼ ਉੱਪਰ ਤੱਕ ਪਹੁੰਚੇ।
ਪਿੰਡ ਇਹਦੇ ਵਿੱਚ ਇੱਕ ਨਹਿਰ ਦੇ ਵਿੱਚ ਕੁਝ ਗ- ਗੱਡੀਆਂ ਵੀ ਡਿੱਗੀਆਂ ਆ, ਕੁਝ ਜਾਨੀ ਨੁਕਸਾਨ ਵੀ ਹੋ ਚੁੱਕਾ ਆ, ਜਿਵੇਂ ਪਿਕਅਪ ਮਹਿੰਦਰਾ ਸੀਗੀ, ਉਹ 'ਚ ਪੰਦਰਾਂ ਸਾਲ ਦੇ ਬੱਚੇ ਦੀ ਡੈਥ ਵੀ ਹੋ ਚੁੱਕੀ ਆ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ ਜੀ, ਕਿਆ ਨਹੀਂ ਕਿਆ ਤਾਂ ਕੋਈ ਜਾਨਵਰ ਹੋਵੇ ਜਾਂ ਇਨਸਾਨ ਹੋਵੇ, ਉਹਦਾ ਦੁੱਖ ਦੁਖਦਾਈ ਆ, ਹਨਾ ਜੀ।
ਜੀ ਜੀ।
ਕੋਈ ਪਰਮਾਤਮਾ ਨੇ ਜ਼ਿੰਦਗੀ ਬਖਸ਼ੀ ਆ ਜ਼ਿੰਦਗੀ ਜਿਉਣ ਵਾਸਤੇ, ਤੇ ਅਸੀਂ ਬਹੁਤ ਖਿਆਲ, ਅਸੀਂ ਆਪ ਮੱਥੇ ਪੈਟਰੋਲਿੰਗ ਲਾਈ ਹੁੰਦੀ ਆ, ਫਿਰ ਵੀ ਮਤਲਬ ਅਸੀਂ ਇਹ ਪੰਜਾਬ ਸਰਕਾਰ ਤੋਂ ਮਤਲਬ ਤੁਹਾਡੀ ਮੰਗ ਪਹੁੰਚਾਵਾਂਗੇ ਕਿ ਪੱਟੀ ਜਲਦੀ ਤੋਂ ਜਲਦੀ ਬਣੇ।
ਜੀ।
ਪੀਡਬਲਯੂ ਮਹਿਕਮੇ ਨੂੰ।
Okay sir, thank you.